ABP Sanjha ਨਿਊਜ਼ਰੂਮ ਦੇ ਵਿੱਚ ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ, ਜਿੱਥੇ ਪਿੰਡ ਗੰਦੂ ਖਿਲਜੀਆਂ ਦੇ ਵਿੱਚ ਇੱਕ ਤਸਕਰ ਨੂੰ ਪੁਲਿਸ ਨੇ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਤਸਕਰ ਦਾ ਨਾਂ ਸੋਨੂ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਉਮਰ ਕਰੀਬ 22 ਸਾਲ ਹੈ ਤੇ ਇਸ ਸ਼ਖਸ ਦੇ ਕੋਲੋਂ ਪੁਲਿਸ ਨੇ ਕਰੀਬ 27.5 ਲੱਖ ਰੁਪਏ ਦੀ ਕਰੰਸੀ ਫੜੀ ਹੈ। ਇਸ ਤੋਂ ਇਲਾਵਾ ਉਸ ਦੇ ਕੋਲੋਂ ਇੱਕ ਪਿਸਤੌਲ ਅਤੇ 3 ਪਾਕਿਸਤਾਨੀ ਸਿਮ ਬਰਾਮਦ ਕੀਤੇ ਗਏ ਨੇ। ਪੁਲਿਸ ਇਸ ਸ਼ਖਸ ਦੀ ਗ੍ਰਿਫਤਾਰੀ ਨੂੰ ਆਪਣੀ ਇੱਕ ਵੱਡੀ ਕਾਮਯਾਬੀ ਮੰਨ ਰਹੀ ਹੈ। ABP Sanjha ਨਿਊਜ਼ਰੂਮ ਦੇ ਵਿੱਚ ਸਾਡੇ ਨਾਲ ਸਰਬਜੀਤ ਸਿੰਘ ਜੁੜ ਗਏ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਆਖਰ ਇਹ ਕਿੱਡੀ ਵੱਡੀ ਕਾਮਯਾਬੀ ਹੈ ਪੁਲਿਸ ਦੀ। ਸਰਹੱਦੀ ਇਲਾਕਾ ਹੈ, ਅਕਸਰ ਅਜਿਹੀਆਂ ਗ੍ਰਿਫਤਾਰੀਆਂ ਹੁੰਦੀਆਂ ਰਹਿੰਦੀਆਂ ਨੇ। ਇਸ ਗ੍ਰਿਫਤਾਰੀ ਨੂੰ ਲੈ ਕੇ ਕੀ ਮੰਨਦੇ ਹੋ ਕਿ ਕਿੰਨੀ ਕੁ ਵੱਡੀ ਪੁਲਿਸ ਦੀ ਸਫਲਤਾ ਹੈਗੀ ਹੈ?
ਦੇਖੋ, ਜ਼ਾਹਿਰ ਜਿਹੀ ਗੱਲ ਹੈ ਕਿ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਹੈ, ਪਰ ਫਿਲਹਾਲ ਦੇਖਣਾ ਕਿ ਜਿਹੜਾ ਸੋਨੂ ਹੈ ਉਹਦੀ ਉਮਰ ਮਹਿਜ 22 ਸਾਲ ਦੀ ਹੈ। 22 ਸਾਲ ਦੀ ਉਮਰ ਦੇ ਵਿੱਚ ਜਿਸ ਤਰੀਕੇ ਨਾਲ ਰਿਕਵਰੀ ਹੋਈ ਹੈ, ਤਾਂ ਸੁਭਾਵਿਕ ਹੈ ਕਿ ਸੋਨੂ ਦੇ ਨਾਲ ਹੋਰ ਵੀ ਜਿਹੜੇ ਇਹਦੇ ਆਕਾ ਹੋਣਗੇ, ਹੋਰ ਵੀ ਹੋਣਗੇ, ਲੋੜ ਉਹਨਾਂ ਤੱਕ ਵੀ ਹੱਥ ਪਾਉਣ ਦੀ ਹੋਏਗੀ ਵੀ ਇਹਦੇ ਵਿੱਚ ਖੁਲਾਸੇ ਕੀ ਕਰਦੀ ਪੁਲਿਸ। ਇਹ ਹੈ, ਸੋਨੂ ਤਾਂ ਗ੍ਰਿਫਤਾਰ ਕਰ ਲਿਆ ਪੁਲਿਸ ਨੇ, ਪਰ ਇਸ ਤੋਂ ਅੱਗੇ ਕੀ ਹੁੰਦਾ ਹੈ ਉਹ ਦੇਖਣਾ ਕਾਫੀ।
ਸਰ ਜੀ, ਜੋ ਤਿੰਨ ਤਿੰਨ ਸਿਮ ਮਿਲੇ ਨੇ, ਉਹਨਾਂ ਸਿੰਮਾਂ ਨੂੰ ਲੈ ਕੇ ਪਾਕਿਸਤਾਨੀ ਸਿਮ ਮਿਲੇ ਨੇ, ਇੱਕ ਤਰ੍ਹਾਂ ਦੇ ਨਾਲ ਲਿੰਕ ਤਾਂ ਸਾਫ਼ ਹੁੰਦਾ ਹੈ ਕਿ ਪਾਕਿਸਤਾਨ ਦੇ ਨਾਲ ਸਿੱਧੇ ਜਿਹੜੇ ਤਸਕਰਾਂ ਦੇ ਲਿੰਕ ਨੇ ਉਹ ਬਣੇ ਹੋਏ ਨੇ।
ਦੇਖੋ, ਜ਼ਾਹਿਰ ਜਿਹੀ ਗੱਲ ਹੈ ਕਿਉਂਕਿ ਫਿਰੋਜ਼ਪੁਰ ਜਿਹੜਾ ਏਰੀਆ ਹੈ ਬਾਰਡਰ ਏਰੀਆ, ਔਰ ਬਾਰਡਰ ਇਲਾਕੇ ਦੇ ਵਿੱਚ ਆਮ ਤੌਰ ਤੇ ਜੋ ਹੈ ਜਿਹੜੇ ਤਸਕਰ ਦੇ ਇਸ ਕੰਮ 'ਚ ਲੱਗੇ ਹੋਏ ਨੇ, ਉਹਨਾਂ ਤਸਕਰਾਂ ਦੇ ਕੋਲ ਇਹੋ ਜਿਹਾ ਸਮਾਨ ਹੁੰਦਾ। ਔਰ ਜਿਸ ਤਰੀਕੇ ਨਾਲ ਰਿਕਵਰੀ ਹੋਈ, ਸਭ ਤੋਂ ਵੱਡੀ ਗੱਲ ਤਾਂ ਕਿ ਰਿਕਵਰੀ ਜੋ ਹੈ 27.5 ਲੱਖ ਦੀ ਕਰੀਬ ਰਿਕਵਰੀ ਹੋਈ ਹੈ। ਔਰ ਇਸ ਤੋਂ ਪਹਿਲਾਂ ਸੋਨੂ ਦਾ ਜੋ ਟਰੈਕ ਰਿਕਾਰਡ ਹੈ ਉਹ ਵੀ ਕਾਫੀ ਕਹਿੰਦੇ ਕਿ ਜੁੜਿਆ ਹੋਇਆ ਹੈ ਨਸ਼ੇ ਤਸਕਰਾਂ ਦੇ ਨਾਲ, ਔਰ ਜ਼ਰੂਰਤ ਇਹੀ ਹੋਗੀ ਕਿ ਇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਉਹ ਕਾਫੀ ਅਹਿਮ ਹੋਏਗਾ। ਪਰ ਫਿਲਹਾਲ ਜ਼ਰੂਰ ਹੈ ਕਿ ਇਹ ਇੱਕ ਵੱਡੀ ਕਾਮਯਾਬੀ ਹੈ ਪੁਲਿਸ ਦੀ।
ਜੀ, ਇੱਕ ਵੱਡੀ ਕਾਮਯਾਬੀ ਪੁਲਿਸ ਵੀ ਇਸ ਨੂੰ ਕਹਿ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸੋਨੂ ਨਾਂ ਦਾ ਇਹ ਨੌਜਵਾਨ ਕਰੀਬ ਅੱਜ ਤੋਂ 5 ਸਾਲ ਪਹਿਲਾਂ ਜਦੋਂ ਇਹ ਨਾਬਾਲਗ ਸੀ, ਉਦੋਂ ਵੀ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਵੇਲੇ ਪੁਲਿਸ ਨੇ ਇਸ ਦੇ ਕੋਲੋਂ ਕਰੀਬ 25 ਕਰੋੜ ਦੀ ਹੈਰੋਇਨ ਬਰਾਮਦ ਕੀਤੀ ਸੀ। ਇੱਕ ਵਾਰ ਮੁੜ ਤੋਂ ਇਸ ਨੂੰ ਕਾਬੂ ਕੀਤਾ ਗਿਆ ਹੈ ਤੇ ਇਸ ਵੇਲੇ ਇਸ ਦੀ ਉਮਰ ਕਰੀਬ 22 ਸਾਲ ਹੈ। 3 ਸਿਮ ਪਾਕਿਸਤਾਨੀ, 27.5 ਲੱਖ ਦੀ ਕਰੰਸੀ ਤੇ ਇੱਕ ਪਿਸਤੌਲ ਇਸ ਦੇ ਕੋਲੋਂ ਬਰਾਮਦ ਹੋਈ ਹੈ। ਤੁਸੀਂ ਵੇਖ ਰਹੇ ਸੀ ABP ਸਾਂਝਾ।